ਜਦੋਂ ਵੀ ਕਿਤੇ ਇਕੱਠੇ ਹੋ ਕੇ ਬੈਠਦੇ ਆ, ਇਕੱਠੇ ਹੋ ਕੇ ਬੈਠਦੇ ਆ, ਉਹਦਾ ਮਤਲਬ ਕੇਵਲ ਤੇ ਕੇਵਲ ਇਹ ਹੁੰਦਾ ਹੈ ਕਿ ਅਸੀਂ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਕੀ ਚੰਗਾ। ਅੱਜ ਦੀ ਤਰੀਕ ਦੇ ਵਿੱਚ, ਅੱਜ ਦੀ ਤਰੀਕ ਦੇ ਵਿੱਚ ਸਿਨੇਮਿਆਂ ਦੇ ਵਿੱਚ ਸਭ ਤੋਂ ਅੱਲ ਲਵਾ ਕੇ, ਇੱਕ ਦੇ ਵਿੱਚ ਸਿਨੇਮਿਆਂ ਦੇ ਵਿੱਚ ਸਭ ਤੋਂ ਜ਼ਿਆਦਾ ਅੱਲ ਲਵਾ ਕੇ, ਅੱਲ ਲਵਾ ਕੇ ਕਿ ਦਾਲ ਮਿਲੂਗੀ, ਕੀ ਮਿਲੂਗਾ ਇਹਦੇ ਨਾਲ? ਸੋ ਅਸੀਂ ਇਸ ਨੀਵੇਂ ਪੱਧਰ ਦੀ ਸੋਚ ਤੇ ਆ ਗਏ ਕਿ ਅਸੀਂ ਆਪਣੀ ਵੋਟ ਹੀ ਭੁੱਲ ਗਏ। ਵੋਟਾਂ ਕਿਹੜੀਆਂ ਯਾਦ ਆ? ਹਾਜ਼ਰੀ ਦਿੱਤੀ ਤੇ ਸਭ ਤੋਂ ਵੱਧ ਪਹਿਲੀ ਹਕੂਮਤ ਤੇ 302 ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ। ਫਿਰ ਅਮਰੀਕਾ ਨੂੰ ਕਿਹਾ ਹੈ ਕਿ ਸਾਨੂੰ ਤਾਂ ਇਹ ਮਾਰਨਗੇ, ਅਸੀਂ ਗੁਲਾਮ ਹੈ, ਪਰ ਤੁਹਾਡੀ ਵੀ ਪੱਗ ਨੂੰ ਹੱਥ ਪਾਇਆ ਹੈ, ਤੁਹਾਡੀ ਸੋਵਰਨਟੀ ਨੂੰ ਚੈਲੰਜ ਕੀਤਾ ਜਾਵੇ ਔਰ ਨਾਲ ਦੀ ਨਾਲ ਮੁੜ ਕੇ ਉਹ ਬੰਦੇ ਆਣ ਕੇ ਤੁਹਾਡੀ। ਜਦੋਂ ਵੀ ਕਿਤੇ ਇਕੱਠੇ ਹੋ ਕੇ ਬੈਠਦੇ ਆ, ਇਕੱਠੇ ਹੋ ਕੇ ਬੈਠਦੇ ਆ, ਉਹਦਾ ਮਤਲਬ ਕੇਵਲ ਤੇ ਕੇਵਲ ਇਹ ਹੁੰਦਾ ਹੈ ਕਿ ਅਸੀਂ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਕੀ ਚੰਗਾ। ਅੱਜ ਦੀ ਤਰੀਕ ਦੇ ਵਿੱਚ, ਅੱਜ ਦੀ ਤਰੀਕ ਦੇ ਵਿੱਚ ਸਿਨੇਮਿਆਂ ਦੇ ਵਿੱਚ ਸਭ ਤੋਂ ਅੱਲ ਲਵਾ ਕੇ, ਇੱਕ ਦੇ ਵਿੱਚ ਸਿਨੇਮਿਆਂ ਦੇ ਵਿੱਚ ਸਭ ਤੋਂ ਜ਼ਿਆਦਾ ਅੱਲ ਲਵਾ ਕੇ, ਅੱਲ ਲਵਾ ਕੇ ਕਿ ਦਾਲ ਮਿਲੂਗੀ, ਕੀ ਮਿਲੂਗਾ ਇਹਦੇ ਨਾਲ? ਸੋ ਅਸੀਂ ਇਸ ਨੀਵੇਂ ਪੱਧਰ ਦੀ ਸੋਚ ਤੇ ਆ ਗਏ ਕਿ ਅਸੀਂ ਆਪਣੀ ਵੋਟ ਹੀ ਭੁੱਲ ਗਏ। ਵੋਟਾਂ ਕਿਹੜੀਆਂ ਯਾਦ ਆ? ਹਾਜ਼ਰੀ ਦਿੱਤੀ ਤੇ ਸਭ ਤੋਂ ਵੱਧ ਪਹਿਲੀ ਹਕੂਮਤ ਤੇ 302 ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ। ਫਿਰ ਅਮਰੀਕਾ ਨੂੰ ਕਿਹਾ ਹੈ ਕਿ ਸਾਨੂੰ ਤਾਂ ਇਹ ਮਾਰਨਗੇ, ਅਸੀਂ ਗੁਲਾਮ ਹੈ, ਪਰ ਤੁਹਾਡੀ ਵੀ ਪੱਗ ਨੂੰ ਹੱਥ ਪਾਇਆ ਹੈ, ਤੁਹਾਡੀ ਸੋਵਰਨਟੀ ਨੂੰ ਚੈਲੰਜ ਕੀਤਾ ਜਾਵੇ ਔਰ ਨਾਲ ਦੀ ਨਾਲ ਮੁੜ ਕੇ ਉਹ ਬੰਦੇ ਆਣ ਕੇ ਤੁਹਾਡੀ। ਜਦੋਂ ਵੀ ਕਿਤੇ ਇਕੱਠੇ ਹੋ ਕੇ ਬੈਠਦੇ ਆ, ਇਕੱਠੇ ਹੋ ਕੇ ਬੈਠਦੇ ਆ, ਉਹਦਾ ਮਤਲਬ ਕੇਵਲ ਤੇ ਕੇਵਲ ਇਹ ਹੁੰਦਾ ਹੈ ਕਿ ਅਸੀਂ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਕੀ ਚੰਗਾ। ਅੱਜ ਦੀ ਤਰੀਕ ਦੇ ਵਿੱਚ, ਅੱਜ ਦੀ ਤਰੀਕ ਦੇ ਵਿੱਚ ਸਿਨੇਮਿਆਂ ਦੇ ਵਿੱਚ ਸਭ ਤੋਂ ਅੱਲ ਲਵਾ ਕੇ, ਇੱਕ ਦੇ ਵਿੱਚ ਸਿਨੇਮਿਆਂ ਦੇ ਵਿੱਚ ਸਭ ਤੋਂ ਜ਼ਿਆਦਾ ਅੱਲ ਲਵਾ ਕੇ, ਅੱਲ ਲਵਾ ਕੇ ਕਿ ਦਾਲ ਮਿਲੂਗੀ, ਕੀ ਮਿਲੂਗਾ ਇਹਦੇ ਨਾਲ? ਸੋ ਅਸੀਂ ਇਸ ਨੀਵੇਂ ਪੱਧਰ ਦੀ ਸੋਚ ਤੇ ਆ ਗਏ ਕਿ ਅਸੀਂ ਆਪਣੀ ਵੋਟ ਹੀ ਭੁੱਲ ਗਏ। ਵੋਟਾਂ ਕਿਹੜੀਆਂ ਯਾਦ ਆ? ਹਾਜ਼ਰੀ ਦਿੱਤੀ ਤੇ ਸਭ ਤੋਂ ਵੱਧ ਪਹਿਲੀ ਹਕੂਮਤ ਤੇ 302 ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ। ਫਿਰ ਅਮਰੀਕਾ ਨੂੰ ਕਿਹਾ ਏ ਕਿ ਸਾਨੂੰ ਤਾਂ ਇਹ ਮਾਰਨਗੇ, ਅਸੀਂ ਗੁਲਾਮ ਹੈ, ਪਰ ਤੁਹਾਡੀ ਵੀ ਪੱਗ ਨੂੰ ਹੱਥ ਪਾਇਆ ਹੈ, ਤੁਹਾਡੀ ਸੋਵਰਨਟੀ ਨੂੰ ਚੈਲੰਜ ਕੀਤਾ ਜਾਵੇ ਔਰ ਨਾਲ ਦੀ ਨਾਲ ਮੁੜ ਕੇ ਉਹ ਬੰਦੇ ਆਣ ਕੇ ਤੁਹਾਡੀ
ਜਦੋਂ ਵੀ ਕਿਤੇ ਇਕੱਠੇ ਹੋ ਕੇ ਬੈਠਦੇ ਆ, ਇਕੱਠੇ ਹੋ ਕੇ ਬੈਠਦੇ ਆ, ਉਹਦਾ ਮਤਲਬ ਕੇਵਲ ਤੇ ਕੇਵਲ ਇਹ ਹੁੰਦਾ ਹੈ ਕਿ ਅਸੀਂ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਕੀ ਚੰਗਾ। ਅੱਜ ਦੀ ਤਰੀਕ ਦੇ ਵਿੱਚ, ਅੱਜ ਦੀ ਤਰੀਕ ਦੇ ਵਿੱਚ ਸਿਨੇਮਿਆਂ ਦੇ ਵਿੱਚ ਸਭ ਤੋਂ ਅੱਲ ਲਵਾ ਕੇ, ਇੱਕ ਦੇ ਵਿੱਚ ਸਿਨੇਮਿਆਂ ਦੇ ਵਿੱਚ ਸਭ ਤੋਂ ਜ਼ਿਆਦਾ ਅੱਲ ਲਵਾ ਕੇ, ਅੱਲ ਲਵਾ ਕੇ
ਕਿ ਦਾਲ ਮਿਲੂਗੀ, ਕੀ ਮਿਲੂਗਾ ਇਹਦੇ ਨਾਲ? ਸੋ ਅਸੀਂ ਇਸ ਨੀਵੇਂ ਪੱਧਰ ਦੀ ਸੋਚ ਤੇ ਆ ਗਏ ਕਿ ਅਸੀਂ ਆਪਣੀ ਵੋਟ ਹੀ ਭੁੱਲ ਗਏ। ਵੋਟਾਂ ਕਿਹੜੀਆਂ ਯਾਦ ਆ? ਹਾਜ਼ਰੀ ਦਿੱਤੀ ਤੇ ਸਭ ਤੋਂ ਵੱਧ ਪਹਿਲੀ ਹਕੂਮਤ ਤੇ 302 ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ। ਫਿਰ ਅਮਰੀਕਾ ਨੂੰ ਕਿਹਾ ਏ ਕਿ ਸਾਨੂੰ ਤਾਂ ਇਹ ਮਾਰਨਗੇ, ਅਸੀਂ ਗੁਲਾਮ ਹੈ, ਪਰ ਤੁਹਾਡੀ ਵੀ ਪੱਗ ਨੂੰ ਹੱਥ ਪਾਇਆ ਹੈ, ਤੁਹਾਡੀ ਸੋਵਰਨਟੀ ਨੂੰ ਚੈਲੰਜ ਕੀਤਾ ਜਾਵੇ ਔਰ ਨਾਲ ਦੀ ਨਾਲ ਮੁੜ ਕੇ ਉਹ ਬੰਦੇ ਆਣ ਕੇ ਤੁਹਾਡੀ
ਜਦੋਂ ਵੀ ਕਿਤੇ ਇਕੱਠੇ ਹੋ ਕੇ ਬੈਠਦੇ ਆ, ਇਕੱਠੇ ਹੋ ਕੇ ਬੈਠਦੇ ਆ, ਉਹਦਾ ਮਤਲਬ ਕੇਵਲ ਤੇ ਕੇਵਲ ਇਹ ਹੁੰਦਾ ਹੈ ਕਿ ਅਸੀਂ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਕੀ ਚੰਗਾ। ਅੱਜ ਦੀ ਤਰੀਕ ਦੇ ਵਿੱਚ, ਅੱਜ ਦੀ ਤਰੀਕ ਦੇ ਵਿੱਚ ਸਿਨੇਮਿਆਂ ਦੇ ਵਿੱਚ ਸਭ ਤੋਂ ਅੱਲ ਲਵਾ ਕੇ, ਇੱਕ ਦੇ ਵਿੱਚ ਸਿਨੇਮਿਆਂ ਦੇ ਵਿੱਚ ਸਭ ਤੋਂ ਜ਼ਿਆਦਾ ਅੱਲ ਲਵਾ ਕੇ, ਅੱਲ ਲਵਾ ਕੇ
ਕਿ ਦਾਲ ਮਿਲੂਗੀ, ਕੀ ਮਿਲੂਗਾ ਇਹਦੇ ਨਾਲ? ਸੋ ਅਸੀਂ ਇਸ ਨੀਵੇਂ ਪੱਧਰ ਦੀ ਸੋਚ ਤੇ ਆ ਗਏ ਕਿ ਅਸੀਂ ਆਪਣੀ ਵੋਟ ਹੀ ਭੁੱਲ ਗਏ। ਵੋਟਾਂ ਕਿਹੜੀਆਂ ਯਾਦ ਆ? ਹਾਜ਼ਰੀ ਦਿੱਤੀ ਤੇ ਸਭ ਤੋਂ ਵੱਧ ਪਹਿਲੀ ਹਕੂਮਤ ਤੇ 302 ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ। ਫਿਰ ਅਮਰੀਕਾ ਨੂੰ ਕਿਹਾ ਏ ਕਿ ਸਾਨੂੰ ਤਾਂ ਇਹ ਮਾਰਨਗੇ, ਅਸੀਂ ਗੁਲਾਮ ਹੈ, ਪਰ ਤੁਹਾਡੀ ਵੀ ਪੱਗ ਨੂੰ ਹੱਥ ਪਾਇਆ ਹੈ, ਤੁਹਾਡੀ ਸੋਵਰਨਟੀ ਨੂੰ ਚੈਲੰਜ ਕੀਤਾ ਜਾਵੇ ਔਰ ਨਾਲ ਦੀ ਨਾਲ ਮੁੜ ਕੇ ਉਹ ਬੰਦੇ ਆਣ ਕੇ ਤੁਹਾਡੀ।